Kangana Ranaut ਨੇ, ਵੇਖੋ ਨਾ, ਐਮਪੀ ਨੇ BJP ਦੇ ਜ਼ਿੰਮੇਦਾਰ ਜਿਹੜੇ ਨੇ, ਉਹਨੇ ਕਿਸਾਨਾਂ ਵਾਸਤੇ ਕਿੰਨੀ ਅਭੱਦਰ ਭਾਸ਼ਾ, ਕਿੰਨੀ ਗੰਦੀ ਟਿੱਪਣੀ ਕਰ ਦਿੱਤੀ ਹੈ।
ਜੀ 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 ਠੀਕ ਆ, ਪਾਰਟੀ ਨੇ ਐਕਸ਼ਨ ਲਿਆ, ਪਾਰਟੀ ਨੇ ਜੋ ਐਕਸ਼ਨ ਬਣਦਾ ਸੀ ਲਿਆ ਪਾਰਟੀ ਨੇ।
ਤਾਂ ਉਹਦੇ ਹਿਸਾਬ ਨਾਲ ਫਿਰ ਮੈਂਬਰਸ਼ਿਪ ਕਿੱਦਾਂ ਵਧੇਗੀ? ਇੱਕ ਬੰਨੇ ਤੇ ਕੰਗਨਾ ਵੇਖੋ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਕੇ ਸੰਬੋਧਨ ਕਰ ਰਹੀ ਹੈ।
ਦੇਖੋ, ਇਹ ਤਾਂ ਇੱਕ ਅਪਵਾਦ ਆ, ਇਹ ਤਾਂ ਇੱਕ ਜਿਹਨੂੰ ਕਹਿੰਦੇ ਆ।
ਨਹੀਂ ਨਹੀਂ ਸਰ, ਇਹ ਬੜੀ ਏਦਾਂ
ਨਹੀਂ ਨਹੀਂ ਨਹੀਂ, ਇਹ ਇੱਕ ਅਪਵਾਦ ਆ ਜੀ। ਇੱਕ ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ, ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਣੀ ਆ। ਤੁਸੀਂ ਇਹਦਾ ਵਿਵਾਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇੱਦਾਂ ਦੇ ਆਪਸ 'ਚ ਭਾਈਚਾਰੇ 'ਚ ਜਾਂ ਦੋ ਥੋਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੂਟ ਆ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ, ਉਹਦੇ ਵਰਕਿੰਗ, ਉਹ ਹਰ ਜਗ੍ਹਾ ਹੀ ਅਵੋਇਡ ਹੋਣਾ ਚਾਹੀਦਾ। ਇੱਕ ਇਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ, ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ।
ਮੈਂ ਭਾਜਪਾ।
ਪਾਰਟੀ ਨੇ ਉਹਦੇ 'ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੇ, ਤੇ ਇੱਦਾਂ ਦੀਆਂ ਸਟੇਟਮੈਂਟਾਂ ਨਹੀਂ। 'ਚ 9000 ਪਲੱਸ ਮੈਂਬਰਸ਼ਿਪ, ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ, 9000 ਪਲੱਸ ਮੈਂਬਰਸ਼ਿਪ,
ਜੀ ਜੀ ਜੀ।
2019 ਦੀ ਸਾਡੀ।
ਹਾਂਜੀ, 2019 ਦੀ।
ਪਿੰਡਾਂ ਦੇ ਵਿੱਚ ਕਿਵੇਂ ਜਾਓਗੇ?
ਪਿੰਡਾਂ ਦੇ ਵਿੱਚ ਜਾਵਾਂਗੇ ਜੀ, ਜਾਂਦੇ ਹਾਂ ਪਿੰਡਾਂ 'ਚ, ਕੋਈ ਸਾਨੂੰ ਹਰ ਜਗ੍ਹਾ ਤਾਂ ਕੋਈ
ਨਹੀਂ, ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਰਤਾਰਾ ਹੋ ਰਿਹਾ ਹੈ, Kangana Ranaut ਜਿਹੜੀ ਹੈ ਕਿਹੜਾ ਕਿੰਨਾ ਸਨਮਾਨ ਬਖਸ਼ ਰਹੀ ਹੈ ਕਿਸਾਨਾਂ ਨੂੰ।
ਨਹੀਂ, ਅਸੀਂ ਕਿਸੇ ਸਾਡਾ ਕੋਈ ਟਕਰਾਅ ਥੋੜ੍ਹਾ, ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ। ਅਸੀਂ ਕੋਈ ਸੈਰੀਮੋਨੀਅਲ ਦਾ ਜਾਣਾ ਹੀ ਨਹੀਂ। ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ, ਉਹਦੇ ਲਈ ਟਕਰਾਅ ਕਾਹਦਾ?
Kangana Ranaut ਨੇ ਵੇਖੋ ਨਾ, ਐਮਪੀ ਨੇ BJP ਦੇ ਜ਼ਿੰਮੇਦਾਰ ਜਿਹੜੇ ਨੇ, ਉਹਨੇ ਕਿਸਾਨਾਂ ਵਾਸਤੇ ਕਿੰਨੀ ਅਭੱਦਰ ਭਾਸ਼ਾ, ਕਿੰਨੀ ਗੰਦੀ ਟਿੱਪਣੀ ਕਰ ਦਿੱਤੀ ਹੈ।
ਜੀ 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 ਠੀਕ ਆ, ਪਾਰਟੀ ਨੇ ਐਕਸ਼ਨ ਲਿਆ, ਪਾਰਟੀ ਨੇ ਜੋ ਐਕਸ਼ਨ ਬਣਦਾ ਸੀ ਲਿਆ ਪਾਰਟੀ ਨੇ।
ਤਾਂ ਉਹਦੇ ਹਿਸਾਬ ਨਾਲ ਫਿਰ ਮੈਂਬਰਸ਼ਿਪ ਕਿੱਦਾਂ ਵਧੇਗੀ? ਇੱਕ ਬੰਨੇ ਤੇ ਕੰਗਨਾ ਵੇਖੋ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਕੇ ਸੰਬੋਧਨ ਕਰ ਰਹੀ ਹੈ।
ਦੇਖੋ, ਇਹ ਤਾਂ ਇੱਕ ਅਪਵਾਦ ਆ, ਇਹ ਤਾਂ ਇੱਕ ਜਿਹਨੂੰ ਕਹਿੰਦੇ ਆ।
ਨਹੀਂ ਨਹੀਂ ਸਰ, ਇਹ ਬੜੀ ਏਦਾਂ
ਨਹੀਂ ਨਹੀਂ ਨਹੀਂ, ਇਹ ਇੱਕ ਅਪਵਾਦ ਆ ਜੀ। ਇੱਕ ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ, ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਣੀ ਆ, ਤੁਸੀਂ ਇਹ ਮੰਨ ਲਓ।
ਸਰ, ਐਮਰਜੈਂਸੀ ਫਿਲਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ ਜੋ
ਮੈਂ ਦੇਖੀ ਨਹੀਂ ਜੀ ਫਿਲਮ, ਮੈਨੂੰ ਕੀ ਪਤਾ ਫਿਲਮ ਕਿੱਦਾਂ ਦੀ ਹੈ, ਮੈਂ ਤਾਂ ਟ੍ਰੇਲਰ ਵੀ ਨਹੀਂ ਦੇਖਿਆ ਜੀ।
ਇਸ ਇਹਦੇ ਵਿਵਾਦ ਨੂੰ ਕਿੱਦਾਂ ਦੇਖਦੇ ਹੋ?
ਇਹਦਾ ਵਿਵਾਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇੱਦਾਂ ਦੇ ਆਪਸ 'ਚ ਭਾਈਚਾਰੇ 'ਚ ਜਾਂ ਦੋ ਥੋਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੂਟ ਆ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ, ਉਹਦੇ ਵਰਕਿੰਗ, ਉਹ ਹਰ ਜਗ੍ਹਾ ਹੀ ਅਵੋਇਡ ਹੋਣਾ ਚਾਹੀਦਾ। ਇੱਕ ਇਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ, ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ।
ਮੈਂ ਭਾਜਪਾ
ਮੈਂ ਇਕੱਲੇ
ਦੇ ਮੈਂਬਰ ਆਫ ਪਾਰਲੀਮੈਂਟ Kangana Ranaut ਜਿਸ ਤਰ੍ਹਾਂ ਦੀ ਭਾਸ਼ਾ ਦਾ ਯੂਜ਼ ਕਰਦੇ ਆ, ਕੀ ਇਹ ਕਰਨਾ ਚਾਹੀਦਾ?
ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈਗਾ। ਇਹ ਤੋਂ ਤੁਸੀਂ ਹੋਰ ਗੱਲ ਵੀ ਤਾਂ ਨਾਲ ਹੀ ਰੱਖੋ ਨਾ। ਪਾਰਟੀ ਨੇ ਉਹਦੇ 'ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੇ, ਤੇ ਇੱਦਾਂ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ।
ਅੱਛਾ ਸੂਦ ਸਾਹਿਬ, ਜਿਵੇਂ BJP ਹੈ, ਇੱਕ ਰਾਸ਼ਟਰ ਤੇ ਇੱਕ ਬਾਤ ਹਰ ਇੱਕ ਜਗ੍ਹਾ ਕਰਦੀ ਹੈ ਕਿ ਹਰ ਜਗ੍ਹਾ ਇੱਕ, ਪਰ ਜਿਵੇਂ ਸਟੇਟ ਚੇਂਜ ਹੁੰਦੀ ਹੈ ਉਦੋਂ ਤੁਹਾਡੀ ਲਹਿਜਾ ਬਦਲ ਜਾਂਦਾ ਹੈ। ਇਹੀ Kangana Ranaut ਲਈ ਪੰਜਾਬ ਦੇ ਵਿੱਚ ਤੁਹਾਡਾ ਲਹਿਜਾ ਕੁਝ ਹੋਰ ਹੈ, ਹੋ ਸਕਦਾ ਯੂਪੀ ਜਾਓ ਕੁਝ ਹੋਰ ਹੋ ਜੇ, ਕਿਸੇ ਜਗ੍ਹਾ ਨੂੰ ਸ਼ੇਰਨੀ ਕਹਿ ਕੇ ਸੰਬੋਧਨ ਕੀਤਾ ਜਾਵੇ, ਕਿਤੇ ਕੁਛ।
ਤੁਸੀਂ ਤਾਂ ਕਹਿੰਦੇ ਆ ਫੈਡਰਲ ਸਿਸਟਮ ਸਟਰੋਂਗ ਕਰੋ, ਉਹੀ ਹੁੰਦਾ ਪਿਆ, ਹੋਰ ਕੀ ਹੁੰਦਾ?
ਠੀਕ। ਇਹ ਵੈਸੇ ਕੰਗਨਾ ਨੂੰ ਸਹੀ ਮੰਨਦੇ ਹੋ?
ਨਹੀਂ, ਮੈਂ ਕਾਹਨੂੰ ਸਹੀ ਮੰਨਣਾ ਜੀ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਕੋਈ ਪਾਰਟੀ ਤੋਂ ਉੱਪਰ ਹਾਂ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ, ਤਦੇ ਉਹਨੂੰ ਕਿਹਾ ਵੀ ਤੂੰ ਬਿਆਨਬਾਜ਼ੀ ਇੱਦਾਂ ਦੀ ਨਹੀਂ ਕਰਨੀ, ਤਾਂ ਮੈਂ ਪਾਰਟੀ
ਨੁਕਸਾਨ ਤਾਂ ਨਹੀਂ ਹੋਏਗਾ BJP ਦਾ ਮੈਂਬਰਸ਼ਿਪ ਦੇ ਵਿੱਚ?
ਨਹੀਂ, ਦੇਖੋ, ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ, ਇਹ ਸਪੌਂਟੇਨੀਅਸ ਹੁੰਦੀਆਂ। ਹੁਣ ਕਾਂਗਰਸ ਦੇ ਦਿਗਵਿਜੇ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ, ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ, ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ। ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ, ਨਾ ਕਿ ਕਿਸੇ ਇੱਕ ਬਿਆਨ ਨਾਲ। ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ, ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜ੍ਹਾ ਚੇਂਜ ਹੋ ਜਾਂਦਾ ਹੈਗਾ। It never changes. ਹਾਂ, ਕੰਗਨਾ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ? ਜੋ BJP ਦੀ ਆਈਡੀਓਲੋਜੀ ਆ, ਜੋ BJP ਦੀ ਵਰਕਿੰਗ ਆ, ਪ੍ਰਵੇਲ ਤਾਂ ਉਹਨੇ ਕਰਨਾ ਹੈਗਾ, ਨਾ ਕਿ ਇੱਕ ਕੰਗਨਾ ਦਾ ਬਿਆਨ, ਇੱਕ ਸਟ੍ਰੇ ਬਿਆਨ ਆ ਗਿਆ ਕੰਗਨਾ ਦਾ ਤਾਂ।
ਸੂਦ ਸਾਹਿਬ, ਆਖਰੀ ਸਵਾਲ,